ਹਾਂਜੀ, ਗੱਲਬਾਤ ਕਰਦੇ ਹਾਂ ਸਰਦਾਰ ਸਿਕੰਦਰ ਸਿੰਘ ਮਲੂਕਾ, ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ, ਗਿਣਿਆ ਚੁਣਿਆਂ ਦੇ ਵਿੱਚੋਂ ਜਿਹੜੇ ਆਉਂਦੇ ਨੇ। ਸਰਦਾਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਪਰਮਪਾਲ ਕੌਰ, ਜੋ ਭਾਜਪਾ ਜੁਆਇਨ ਕਰ ਚੁੱਕੇ ਨੇ, ਭਾਜਪਾ ਉਮੀਦਵਾਰ ਨੇ ਪਰਮਪਾਲ ਕੌਰ, ਉਹਨਾਂ ਨੇ ਆਪਣੀ ਜਿਹੜੀ ਜ਼ਮੀਨ ਜਾਇਦਾਦ ਦਾ ਵੇਰਵਾ ਦਿੱਤਾ, ਉਹ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਜਿਹੜੀ ਜਾਇਦਾਦ ਲਿਖੀ ਹੈ ਇਹਨਾਂ ਨੇ, ਜਿਹੜੀ ਚੱਲ ਹੈ, ਚੱਲ ਜਾਇਦਾਦ ਲਿਖੀ ਹੈ ਇਹਨਾਂ ਨੇ 1 ਕਰੋੜ 81 ਲੱਖ ਰੁਪਏ, ਔਰ ਦੂਜੀ ਜਿਹੜੀ ਅਚੱਲ ਜਾਇਦਾਦ ਹੈ ਉਹ ਲਿਖੀ ਹੈ 6 ਕਰੋੜ 4 ਲੱਖ ਰੁਪਏ। ਜਿਹੜੀ ਬੈਂਕ ਦੇ ਵਿੱਚ ਰਾਸ਼ੀ ਜਮ੍ਹਾਂ ਹੈ ਉਹ ਹੈਗੀ ਹੈ 53 ਲੱਖ 14,000 ਰੁਪਏ। ਜਿਹੜੀ ਗਹਿਣਿਆਂ ਦੀ ਕੀਮਤ ਲਿਖੀ ਹੈ ਜੀ, ਉਹ ਹੈਗੀ ਹੈ 42 ਲੱਖ 84,000 ਰੁਪਏ। ਜਿਹੜਾ ਵਾਹਨ ਇਹਨਾਂ ਨੇ ਲਿਖਿਆ, ਗੱਡੀ ਜਿਹੜੀ ਇਹਨਾਂ ਕੋਲੇ ਉਹ ਹੈਗੀ ਹੈ ਟੋਇਟਾ ਫੋਰਚੂਨਰ। ਆਪਾਂ ਜਿੰਨੇ ਵੀ ਆਮ ਲੀਡਰ ਦੇਖ ਲਈਏ, ਸਾਰੇ ਵੱਡੇ ਤੋਂ ਵੱਡੇ, ਟੋਇਟਾ ਫੋਰਚੂਨਰ ਮੈਨੂੰ ਲੱਗਦਾ ਫੇਵਰੇਟ ਗੱਡੀ ਲੱਗਦੀ ਆ। ਹਰ ਇੱਕ ਲੀਡਰ ਕੋਲੇ ਇਹੀ ਗੱਡੀ ਹੈਗੀ ਹੋਈ ਹੈਗੀ ਆ, ਟੋਇਟਾ ਫੋਰਚੂਨਰ 35 ਲੱਖ ਰੁਪਏ ਦੀ। ਜਿਹੜੀ ਕੁੱਲ ਜਾਇਦਾਦ ਲਿਖੀ ਹੈ ਇਹਨਾਂ ਨੇ ਆਪਣੇ ਪਤੀ ਸਮੇਤ, ਉਹ ਹੈਗੀ ਹੈ ਜੀ 7 ਕਰੋੜ 85 ਲੱਖ ਰੁਪਏ। ਇਹ ਕੁੱਲ ਜਾਇਦਾਦ ਦਾ ਜੋ ਵੇਰਵਾ ਪਰਮਪਾਲ ਕੌਰ ਜੀ ਨੇ ਐਫੀਡੇਵਿਟ ਦੇ ਵਿੱਚ ਲਿਖਿਆ, ਭਾਜਪਾ ਉਮੀਦਵਾਰ ਨੇ।